ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਜੀ? ਲਓ ਜੀ, ਕਰਤੀ ਵਲੌਗ ਸਟਾਰਟਿੰਗ। ਉਹ ਤੁਸੀਂ ਆਖੋ ਮੰਜੇ ਤੇ ਖੇਤ ਆ ਪਏ ਕੀ ਵੀਡੀਓ ਸਟਾਰਟ ਕਰਨ ਦਾ। ਤੇ ਖੇਤ ਆਏ ਸੀ, ਟਾਈਮ ਹੋ ਗਿਆ 8:30, ਆਏ ਤਾਂ 6:30, 7 ਵਜੇ ਦਾ ਆਇਆ ਮੈਂ। ਤੇ ਇੱਕ ਉੱਠਣ ਵੀ ਲੇਟ ਹੋ ਗਿਆ ਰਾਤ ਯਾਰ, 11 ਗੁਰਾਂ ਵੱਜ ਗਏ ਘਰੇ ਜਾਂਦੇ ਨੂੰ ਹਨਾ, ਭਈਏ ਭੂਈਏ ਛੱਡ ਕੇ। ਤੇ ਇੱਕ ਵੇਹਣੇ ਆ ਅੱਜ ਮੰਡੀ ਮੁੰਡੀ ਚੱਲ ਕੇ ਆਉਣੇ ਆ, ਤੇ ਮੈਂ ਚੱਲ ਘੰਟਾ ਕੁ ਪਾਣੀ ਪਾ ਦਈਏ ਝੋਨੇ 'ਚ ਨਾ, ਫਿਰ ਦਵਾਈ ਦੂਈ ਪਾਵਾਂਗੇ ਲਿਆ ਕੇ। ਵੇਹਣੇ ਬਾਬੇ ਨਾਲ ਤੇ ਚੱਲਦੇ ਆ ਮੰਡੀ, ਸ਼ਾਇਦ ਪੁੱਛਦੇ ਆ ਡੈਡੀ ਨੂੰ। ਰੇਹ ਰੂ ਲੈ ਕੇ ਆਉਣੀ, ਨਾਲੇ ਲੈ ਕੇ ਆਉਣੀ ਸਪਰੇ, ਤੇ ਕਈ ਸਮਾਨ ਲੈ ਕੇ ਆਉਣਾ ਝੋਨੇ 'ਚ ਪਾਉਣ ਵਾਲਾ। ਮੈਂ ਚੱਲ ਹੁਣ ਲਿਆਈ, ਅੱਜ ਵਿਹਲੇ ਆ, ਮੁੜ ਕੇ ਯਾਰ ਨਾਲੇ ਕੰਮ ਨਿਬੜ ਜੂ ਆਪਣਾ। ਤੇ ਚਲੋ ਵੇਹਣੇ ਆ ਕੀ ਬਣਦਾ, ਫਿਰ ਆਪਾਂ ਇੰਨੇ 10 ਮਿੰਟ ਹੋਰ ਮੋਟਰ ਦੂਜੇ ਪਾਸੇ ਕਰਕੇ ਚੱਲਾਂਗੇ, ਇੱਧਰ ਸਾਡੇ ਮੇਰੇ ਤਾਏ ਕੇ ਵਾਹਣ 'ਚ। ਤੇ ਚਲੋ ਵੇਹਣੇ ਆ ਕੀ ਬਣਦਾ। ਹਾਂਜੀ ਮਿੱਤਰੋ, ਤੇ ਟਾਈਮ ਹੋ ਗਿਆ ਜੀ ਲਗਭਗ 5 ਵੱਜ ਚੁੱਕੇ ਆ, ਠੀਕ ਹੈ। ਤੇ ਮੰਡੀ ਜਾਣਾ ਸੀ ਤੇ ਮੰਡੀ ਅੱਜ ਜਾਣਾ ਕੈਂਸਲ ਹੋ ਗਿਆ, ਕਿਉਂਕਿ ਸੀ ਅੱਜ ਐਤਵਾਰ ਹੈ ਨਾ। ਐਤਵਾਰ ਕਰਕੇ ਫਿਰ ਮੈਂ ਸੌਂ ਸੂੰ ਗਿਆ ਘਰੇ, ਹੁਣ ਉੱਠ ਕੇ ਆਇਆ ਘਰੋਂ ਨਾ ਯਾਰ। ਤੇ ਮੈਂ ਚੱਲ ਨੀਰਾ ਚਾਰਾ ਵੱਢ ਲਈਏ ਚੱਲ ਕੇ ਨਾਲੇ, ਤੇ ਨਾਲੇ ਨੀਰੇ ਨੂੰ ਪਾਣੀ ਲਾ ਦਈਏ, ਨਾਲੇ ਮੈਂ ਦੁਬਾਰੇ ਚੱਲ ਗੇੜਾ ਸ਼ੇੜਾ ਵੱਜ ਜੂ ਚਾਰ ਚੁਫੇਰੇ, ਹੋਰ ਤਾਂ ਕੋਈ ਖਾਸ ਕੰਮ ਹੈ ਹੀ ਨਹੀਂ ਆਪਣੇ ਕੋਲੇ। ਤੇ ਸਭ ਤੋਂ ਪਹਿਲਾਂ ਨੀਰਾ ਵੱਢ ਕੇ ਤੇ ਪਨੀਰੀ ਨੂੰ ਪਾਣੀ ਲਾਉਣਾ, ਨੀਰੇ ਨੂੰ ਪਾਣੀ ਲਾਉਣਾ ਹੈ। ਤੇ ਗਾਂਹ ਚੱਲ ਕੇ ਵੇਹਣੇ ਆ ਝੋਨਾ ਝਾਨਾ। ਅੱਜ ਸਾਰਿਆਂ ਨਾਲੋਂ ਵੱਧ ਗਰਮੀ ਅੱਜ ਸੀਗੀ ਹਨਾ, ਪੂਰੀ ਗਰਮੀ ਅੱਜ ਫੁੱਲ ਲੋ ਵਗ ਰਹੀ ਹੈ, ਪੂਰੀ ਫੁੱਲ, ਜਿਵੇਂ ਅੱਜ ਮਤਲਬ ਸਿਰੇ ਵਾਲਾ ਕੰਮ ਹੀ ਸੀ ਹਨਾ, ਬਹੁਤ ਗਰਮੀ ਸੀ ਅੱਜ, ਬੰਬ ਕਰਤੀ ਜਮਾਂ। ਤੇ ਨੀਰਾ ਵੀ ਦੇਖੋ ਕਿਵੇਂ ਕਮਲਾਇਆ ਪਿਆ ਸਾਰਾ। ਕਰ ਲਾ ਫੋਕਸ, ਹਾਂ ਵੇਖੋ ਇਧਰ ਬੱਤੀਆਂ ਹੀ ਬਣੀਆਂ ਪਈਆਂ ਨੀਰੇ ਦੀਆਂ। ਤੇ ਦੁਬਾਰਾ ਨੀਰਾ ਵੱਢ ਕੇ ਆਪਾਂ ਗੱਲਾਂ ਨਾ ਮਾਰੀਏ, ਠੀਕ ਆ। ਨੀਰਾ ਚਾਰਾ ਵੱਢ ਕੇ ਤੇ ਫੇਰ ਵੇਹਣੇ ਆ ਕੀ ਬਣਦਾ ਗਾ। ਤੇ ਮਿੱਤਰੋ, ਤੇ ਨੀਰਾ ਵੱਢ ਕੇ ਕਰਤਾ ਗੱਡੀ 'ਚ ਲੋਡ, ਠੀਕ ਹੈ। ਇਹ ਕਰ ਫੋਕਸ, ਹਾਂ। ਨੀਰਾ ਵੱਢਤਾ, ਘੁੜਕੇ ਲਾਈਏ ਕਵਰ ਜਿਹਾ ਆਪਾਂ, ਤੇ ਸਭ ਤੋਂ ਪਹਿਲਾਂ ਪਨੀਰੀ ਲਾਈਏ, ਫਿਰ ਲਾਈਏ ਨੀਰਾ, ਤੇ ਆਪਾਂ ਫੇਰ ਗਾਂਹ ਗੇੜਾ ਮਾਰ ਕੇ ਆਉਣਾ, ਹੋਰ ਕੁਛ ਨਹੀਂ। ਪਰ ਸਭ ਤੋਂ ਔਖਾ ਤਾਂ ਪਾਣੀ ਚਕਾਉਣਾ ਬਈ, ਸਾਰਿਆਂ ਨਾਲੋਂ ਔਖਾ। ਓਨਾ ਪਾਣੀ ਨਹੀਂ ਕੱਢਣਾ ਹੁੰਦਾ ਤੇ ਓਨਾ ਆਪਾਂ ਨੂੰ ਇਹ 'ਚ ਪਾਉਣਾ ਪੈਂਦਾ ਪਹਿਲਾਂ, ਫੇਰ ਓਨਾ ਕੱਢ ਹੁੰਦਾ ਗਾ। ਚਲੋ ਜੀ, ਕਰੀਏ ਕੰਮ ਸਟਾਰਟ। ਲਓ ਜੀ, ਕਰਤਾ ਹੈ ਘੁੜਕਾ ਸਟਾਰਟ ਆਪਣਾ, ਪਾਣੀ ਲਾਈ ਜਾਂਦੇ ਆ। ਇੱਧਰ ਪਨੀਰੀ ਨੂੰ ਤਾਂ ਪਾਣੀ ਤਾਂ ਲਾ, ਠੀਕ ਹੈ, ਦੂਜੇ ਪਾਸੇ ਤੇ ਨੀਰੇ ਨੂੰ ਲਾਈ ਜਾਂਦੇ ਆਪਾਂ। ਅੱਧਾ ਘੰਟਾ 20 ਮਿੰਟ ਹੋਰ ਲੱਗੂਗਾ ਤੇ ਕੰਮ ਆਪਣਾ ਕੰਪਲੀਟ ਹੋ ਜਾਊਗਾ। ਜੀ ਬਾਬੂ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ। ਤੇ ਕੱਲ ਤਾਂ ਮੰਡੀ ਨਹੀਂ ਜਾਇਆ ਗਿਆ ਨਾ, ਤੇ ਅੱਜ ਜਾਂਦੇ ਆ ਮੰਡੀ। ਤੇ ਦੋ ਵਲੌਗ ਮੈਂ ਐਡ ਕਰਤੀ, ਕੱਲ ਵਾਲਾ ਵਲੌਗ ਛੋਟਾ ਜਿਹਾ ਬਣਿਆ ਸੀਗਾ। ਤੇ ਚੱਲਦੇ ਆ ਮੰਡੀ, ਰੇਹ ਰੂ ਲੈ ਕੇ ਆਉਣਾ, ਠੀਕ ਹੈ। ਰੇਹ ਸਾਰਾ ਸਮਾਨ ਝੋਨੇ ਵਾਲਾ, ਘਾਹ ਵਾਲੀ ਦਵਾਈ ਤੇ ਥੱਲੇ ਪਾਉਣ ਨੂੰ ਸਮਾਨਾ ਸਮੂਨਾ ਸਾਰਾ ਹਨਾ। ਤੇ ਚੱਲ ਕੇ ਵੇਹਣੇ ਆ ਕਿ ਕਿਹੜਾ ਕਿਹੜਾ ਸਮਾਨ ਲਈਏ, ਕੀ ਕਰੀਏ, ਕੀ ਨਹੀਂ ਕਰਨਾ ਨਾ। ਤੇ ਚੱਲੀਏ ਤੇ ਚੱਲ ਕੇ ਵੇਹਣੇ ਕੀ ਬਣਦਾ। ਪਹੁੰਚ ਚੁੱਕੇ ਗਿੱਦੜਬਾਹਾ ਤੇ ਫਾਟਕ ਲੱਗ ਗਿਆ।
ਆਉਣ ਵੇਲੇ, ਮਤਲਬ ਜਾਣ ਵੇਲੇ, ਵਾਪਸੀ ਵੇਲੇ, ਠੀਕ ਹੈ, ਰੇਹ ਧਰਨੀ ਇਕੱਲੀ ਬਸ, ਬਾਕੀ ਸਾਰਾ ਸਮਾਨ ਲੈ ਲਿਆ। ਸਪਰੇਅ ਸਪਰੂ ਵਿੱਚ ਪਈ ਹੈ ਜਿਹੜੀ ਮਾੜੀ ਮੋਟੀ ਆਪਾਂ ਘਾਹ ਘੂਹ ਵਾਲੀ ਕਰਨੀ ਹੈ ਨਾ। ਮੈਂ ਰੇਹ ਧਰਨੀ ਹੈ, ਇੱਧਰੋਂ ਜਿੰਕ ਧਰਨੀ ਹੈ, DAP ਧਰਨੀ ਹੈ ਤੇ ਹੋਰ ਸਮਾਨ ਧਰਨਾ ਮਾੜਾ ਮੋਟਾ ਬਸ ਫੜਕ ਤੇ ਗਿੱਦੜਬਾਹੇ ਤੋਂ ਬਾਹਰ ਬਾਹਰ ਹਨਾ। ਇਹ ਧਰ ਕੇ ਬਸ ਤੇ ਚੱਲਦੇ ਆ ਘਰੇ ਹਨਾ। ਤੇ ਬਾਕੀ ਲਗਭਗ ਸਾਰਾ ਸੌਦਾ ਪੱਤਾ ਲੈ ਚੁੱਕੇ ਆ ਤੇ ਚੱਲੀਏ ਬਾਬੇ ਹੁਣ ਘਰੇ। ਤੇ ਚੱਲ ਕੇ ਹੁਣ ਪਾਣੀ ਪਾ ਕੇ ਝੋਨੇ 'ਚ ਤੇ ਸਪਰੇਅ ਵੀ ਪਾਉਣੀ ਹੈ, ਕੰਮ ਵਾਹਵਾ ਪਿਆ ਮੇਰੇ ਕੋਲੇ। ਤੇ ਕਰਿੰਦਾ ਹੁੰਦਾ ਫਾਟਕ ਲੱਗ ਗਿਆ, ਹਜੇ ਰੇਹ ਧਰਨੀ ਉੱਥੋਂ 30 40 ਗੱਟੇ ਭੈਣ ਦੇ, ਉਦੋਂ ਟਾਈਮ ਲੱਗੂਗਾ। ਚਲੋ ਵੇਹਣੇ ਬਾਬੇ ਕੀ ਬਣਦਾ ਗਾ। ਆ ਜਾ, ਆ ਜਾ, ਭੈਣ ਮਾਂ ਦੀ ਪਾਂਦ ਨੀ। ਲੰਘਾ ਲਓ, ਲੰਘਾ ਲਓ ਦਵਾ ਮੁੰਡਿਓ। ਡਰਦੀ ਆ ਤਾਂ ਬੋਲਦੀ ਨਾ ਇਹ, ਪਾਂ ਪਾਂ। ਦੇਖੋ ਜੀ, ਧਰੀ ਜਾਂਦੇ ਆ ਗੱਟੇ, ਠੀਕ ਹੈ। ਆਪਾਂ ਤਾਂ ਕੀ ਧਰਨੇ, ਆਪਾਂ ਤਾਂ ਖੜਨਾ ਹੀ ਆ। ਅੰਦਰੋਂ ਧਰੀ ਜਾਂਦੇ ਆ ਚੋਬਰ, ਠੀਕ ਹੈ, ਜਿਹੜੇ ਬੰਦੇ ਰੱਖੇ ਹੁੰਦੇ ਆ। ਡਾਟ ਤੇ ਟਰਾਲੀ ਹੁਣ ਲਾਹੁਣੀ ਆਪ ਨੂੰ ਪਊਗੀ, ਧਰੀ ਇਹਨਾਂ ਨੇ, ਲਾਹੁਣੀ ਆਪ ਨੂੰ ਪਊਗੀ। ਜੀ ਪਹੁੰਚ ਚੁੱਕੇ ਆ ਜੀ ਘਰੇ, ਲੈ ਗਏ ਟਰਾਲੀ ਰੇਹ ਵਾਲੀ ਤੇ ਹੁਣ ਲਾਹੁਣੀ ਪਊ ਕੱਲਿਆਂ ਨੂੰ ਹੀ। ਤੇ ਅੰਦਰ ਸੈੱਟ ਕਰ ਲਈਏ ਨਾ, ਸੈਟਿੰਗ ਸੂਟਿੰਗ ਕਰ ਲਈਏ ਵੀ ਇੱਥੇ ਰੇਹ ਲਾਹੁਣੀ ਹੈ। ਥੱਲੇ ਪੱਲੀ ਪੁੱਲੀਆਂ ਲਈਏ ਵਿਛਾ ਤੇ 40 50 ਗੱਟੇ ਹੈਗੇ, 40, ਮਤਲਬ 40 ਤਾਂ ਹੋਣਗੇ, 40 45, 45 ਕੁ ਗੱਟੇ ਹੋਣਗੇ। ਇਕੱਲੇ ਨੂੰ ਚੱਕਣੇ ਪੈਣਗੇ, ਇਕੱਲੇ ਨੂੰ ਲਾਹੁਣੇ ਪੈਣਗੇ, ਵੇਹਣੇ ਆ, ਜੇ ਲਹਿ ਗਏ ਤਾਂ ਲਾਹ ਦਿੰਨੇ ਆ ਇਕੱਲੇ ਜਿੰਨੇ ਕੁ ਲਹਿ ਗਏ। ਤੇ ਨਾਲ ਟਰਾਲੀ ਹਵਾ ਵੀ ਘੱਟ ਟਾਇਰ 'ਚ ਯਾਰ, ਪੈਂਚਰ ਹੋ ਜੂ ਮੁੜ ਕੇ। ਤੇ ਟਾਈਮ ਲੈਪਸ ਲਾ ਦਈਏ ਨਾ, ਅੱਜ ਲਵਾਂ ਸਟੈਂਡ ਤੋਂ ਕੰਮ ਆ ਨਾ ਆਪਾਂ। ਲਓ ਜੀ, ਸਾਰੇ ਕੰਮ ਹੋ ਗਏ ਕੰਪਲੀਟ ਰੇਹ ਵਾਲਾ ਆਪਣਾ। 40 45 ਗੱਟੇ ਲਾਹ ਫਿਰ ਚਿੰਤੇ ਅੰਦਰ, ਸਾਰੀਆਂ ਰੇਹਾਂ ਸਪਰੇਆਂ ਰੱਖਤੀਆਂ ਅੰਦਰ, ਜਿੰਕਾਂ, DAP, urea, potash, ਸਾਰਾ ਸਿਸਟਮ ਓਕੇ ਕਰਤਾ, ਠੀਕ ਹੈ ਜੀ। ਮਿੱਤਰੋ, ਪਹੁੰਚ ਚੁੱਕੇ ਆ ਜੀ ਖੇਤ, ਚੱਕ ਲਈ ਸਪਰੇਅ ਆਪਦੀ, ਆਪਦੀ ਜਿਹੜੀ ਕਰਨੀ ਆ ਆਪਦੇ ਵਾਸਤੇ, ਆਪਦੇ ਵਾਸਤੇ ਨਹੀਂ, ਝੋਨੇ ਵਾਸਤੇ। ਕਾਲੀ ਕਿਹੜਾ ਢੋਲਕੀ ਧੋਲਕੀ ਯਾਰ, ਦੂਜੀ ਵੱਟਾਂ ਵਾਲੀ ਆ, ਰਾਉਂਡ ਅਪ ਵਾਲੀ ਆ ਇਹ, ਤੇ ਦੂਜੀ ਪਾਉਣੀ ਆ ਵਾਹਣ ਚ। ਗੰਦ ਪਿਆ, 2-3 ਦਿਨ ਝੋਨਾ ਲੱਗੇ ਨੂੰ, ਤੇ ਜੇ ਹੋਰ ਨਾ ਪਾਈ ਤੇ ਬਸ ਬਿੱਲਾ ਬਣ ਜੂ ਸਾਰੇ ਵਾਹਣ ਚ, ਤੇ ਘਾਹ ਹੀ ਘਾਹ ਹੋ ਜੂਗਾ। ਤੇ ਨਾ ਮੁੜ ਕੇ ਮੈਥੋਂ ਨਿਕਲੇ, ਲੀਕਰਾਂ ਪੰਛੀ ਪਾੜ ਜਾਣਗੀਆਂ। ਚਲੋ ਬਈ, ਕੰਮ ਨਿਬੜ ਜੂ ਆਪਣਾ, ਹਨਾ।
ਫਿਰ ਢੋਲਕੀ ਧੋ ਕੇ, ਧੋ ਕੇ ਤੇ ਸਮਾਨ ਲੈ ਕੇ ਜਾਂਦੇ ਉਹ। ਆ ਚਾਰ ਕਿੱਲੇ ਪਾਉਣੀਆਂ ਬਸ, ਦੋ ਕੁ ਢੋਲਕੀਆਂ ਪਾਉਂ ਕਿੱਲੇ ਦੀਆਂ, ਅੱਧੀਆਂ ਅੱਧੀਆਂ ਬਸ ਕਰਕੇ, ਇੰਨੀ ਇੰਨੀਆਂ ਬਸ ਕਿੱਲੇ ਦੀਆਂ ਦੋ ਢੋਲਕੀਆਂ। ਬਸ ਧੂਤਰੀ ਬੰਨ੍ਹ ਕੇ ਪਾਣੀ 'ਚ ਰਲਾਉਣੀ ਹੈਗੀ ਤੇ ਇੱਕ ਢੋਲਕੀ ਧੋ ਲਈਏ ਆਪਾਂ। ਲਓ ਜੀ, ਤੇ ਸਪਰੇਅ ਵਾਲਾ ਕੰਮ ਗਿਆ ਆਪਣਾ ਨਿਬੜ, ਠੀਕ ਹੈ। ਉਹ ਪਾਣੀ 'ਚ ਹੀ ਪਾਉਣੀ ਸੀ ਦੋ ਦੋ ਢੋਲਕੀਆਂ ਤੇ ਆਹ ਪਈ ਸੀਸੀਆਂ ਵਿਹਲੀਆਂ, ਕਿਤੇ ਆਖੋਗੇ ਉਈਂ ਉਵੇਂ ਹੀ ਫੇਰ ਕਿਤੇ ਬਸ ਗੱਲ ਜੀ ਬਣਾ ਕੇ ਬਸ ਸਪਰੇਅ ਪਾਤੀ, ਐਂ ਕਰਤੀ। ਆਹ ਸਪਰੇਅ ਪਾਈ ਆ ਉੱਤੋਂ ਦੀ, ਠੀਕ ਹੈ, ਗਾਸ ਵਾਲੀ। ਚਾਰ ਸੀਸੀਆਂ ਸੀ ਬਸ, ਚਾਰ ਹੀ ਕਿੱਲੇ ਸੀ ਇੱਥੇ ਤੇ ਪਾਤਾ, ਕੰਮ ਨਿਬੇੜਤਾ ਆਪਾਂ। ਪੈਰ ਪੂਰ ਧੋ ਲਏ, ਓਨੇ ਖਾਸ ਲਿਬੜੇ ਪਰ ਚੱਲ ਕੇ ਨਹਾਉਣੇ ਹੈਗੇ। ਤੇ ਪਹਿਲਾਂ ਕੱਲ੍ਹ ਵਾਲੀ ਵੀਡੀਓ ਐਕਸਪੋਰਟ ਕਰ ਲਈਏ ਬਾਬਿਓ ਹਨਾ, ਜਿਹੜੀ ਮਾੜੀ ਮੋਟੀ ਸੀਗੀ ਕੱਲ੍ਹ ਵਾਲੀ ਨਹੀਂ, ਪਰਸੋਂ ਵਾਲੀ ਹਨਾ। ਤੇ ਬਸ ਚਲੋ ਫਿਰ ਚੱਲਦੇ ਆਂ ਘਰੇ।